ਚੁਗਾਵਾਂ ਰਾਪੋ ਰਾਈਆਂ ਲਿੰਕ ਰੋਡ ਬਣਨ ਤੇ ਕਿਸਾਨ ਵੱਲੋਂ ਕੀਤਾ ਗਿਆ ਇਤਰਾਜ਼। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪਹਿਲੀ ਵਾਰ ਬਣਨ ਜਾ ਰਹੀ ਚੁਗਾਵਾਂ ਰਾਪੋ ਰਾਈਆਂ ਲਿੰਕ ਰੋਡ ਤੇ ਉਕਤ ਰੋਡ ਤੇ ਸਥਿਤ ਖੇਤ ਮਾਲਕ ਵੱਲੋਂ ਇਤਰਾਜ਼ ਜ਼ਾਹਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਿਸਾਨ ਪਰਮਜੀਤ ਸਿੰਘ ਪੁੱਤਰ ਸਾਧੂ ਸਿੰਘ ਵਾਸੀ ਚੁਗਾਵਾਂ ਨੇ ਦੱਸਿਆ ਕਿ ਉਹ ਉਕਤ ਰੋਡ ਤੇ ਮੇਰੀ ਜਿਹੜੀ ਆ ਦੋ ਕਨਾਲ ਤੇ ਨੌਂ ਮਰਲੇ ਜ਼ਮੀਨ ਹੈ। ਜਦੋਂ ਨਵੀਂ ਸੜਕ ਬਣਾਉਣ ਲਈ ਨਿਸ਼ਾਨਦੇਹੀ ਕੀਤੀ ਗਈ ਸੀ ਤਾਂ ਤਦ ਮੈਂ ਵਿਦੇਸ਼ ਇੰਗਲੈਂਡ ਵਿੱਚ ਸਾਂ, ਪਰ ਜਦ ਹੁਣ ਸੜਕ ਬਣਾਉਣ ਲਈ ਕੰਮ ਸ਼ੁਰੂ ਕੀਤਾ ਗਿਆ ਤਾਂ ਉਸ ਵਿੱਚ ਸੜਕ ਦਾ ਦੋ ਫੁੱਟ ਦਾ ਹਿੱਸਾ ਮੇਰੇ ਖੇਤਾਂ ਵੱਲ ਕੱਢ ਦਿੱਤਾ ਗਿਆ, ਜੋ ਕਿ ਸਰਾਸਰ ਧੱਕਾ ਹੈ। ਉਹਨਾਂ ਆਖਿਆ ਕਿ ਮੈਂ ਅਰਸੇ ਬਾਅਦ ਬਣ ਰਹੀ ਸੜਕ ਦੇ ਕੰਮ ਰੋਕਣ ਦੇ ਹੱਕ ਵਿੱਚ ਨਹੀਂ ਹਾਂ, ਪਰ ਜੋ ਇਹ ਸੜਕ ਮੇਰੇ ਖੇਤਾਂ ਵਿੱਚ ਦੀ ਕੱਢ ਰਹੇ ਹਨ, ਇਹ ਗਲਤ ਹੈ। ਪਰਮਜੀਤ ਨੇ ਆਖਿਆ ਕਿ ਉਕਤ ਰੋਡ ਦਾ ਮਨਜ਼ੂਰਸ਼ੁਦਾ ਸ਼ਿਸ਼ਰਾ ਮੇਰੇ ਕੋਲ ਹੈ, ਜਿਸ ਵਿੱਚ ਸਿੱਧੀ ਸੜਕ ਦਿਖਾਈ ਦੇ ਰਹੀ ਹੈ, ਪਰ ਹੁਣ ਜਾਣ ਬੁੱਝ ਕੇ ਮੇਰੇ ਖੇਤਾਂ ਵੱਲ ਵਿੰਗ ਪਾ ਕੇ ਇਸ ਸੜਕ ਦੀ ਉਸਾਰੀ ਕੀਤੀ ਜਾ ਰਹੀ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਾਂ ਤਾਂ ਸੜਕ ਸ਼ਿਸ਼ਰੇ ਮੁਤਾਬਕ ਬਣਾਈ ਜਾਵੇ ਜਾਂ ਤਾਂ ਸੜਕ ਦੀ ਦੁਬਾਰਾ ਮੇਰੀ ਹਾਜ਼ਰੀ ਦੇ ਵਿੱਚ ਨਿਸ਼ਾਨਦੇਹੀ ਕੀਤੀ ਜਾਵੇ। ਉਹਨਾਂ ਆਖਿਆ ਕਿ ਜੇ ਮੇਰੇ ਖੇਤਾਂ ਵੱਲ ਵੀਹ ਫੁੱਟ ਵੀ ਮਹਿਕਮੇ ਦਾ ਨਿਕਲਦਾ ਹੋਇਆ ਤਾਂ ਮੈਂ ਦੇਣਦਾਰ ਹੋਵਾਂਗਾ। ਇਸ ਸੰਬੰਧੀ ਜਦੋਂ ਪੀਡਬਲਿਊਡੀ ਵਿਭਾਗ ਦੇ ਐਸਡੀਓ ਜਤਿੰਦਰ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਕਤ ਸੜਕ ਦੀ ਜਿਹੜੀ ਦੁਬਾਰਾ ਨਿਸ਼ਾਨਦੇਹੀ ਕਰਕੇ ਜਿਹੜਾ ਕੰਮ ਆ ਉਹ ਸ਼ੁਰੂ ਕੀਤਾ ਜਾਵੇਗਾ।
ਨਹੀਂ ਸਰ, ਕੀ ਮਸਲਾ ਹੈਗਾ ਇਹ ਸੜਕ ਦਾ?
ਅ, ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਸਾਰਾ ਚੈਨਲ ਸੁਣਨ ਵਾਲਿਆਂ ਦਾ ਬਹੁਤ ਬਹੁਤ ਧੰਨ। ਮਸਲਾ ਭਾਜੀ ਇਹ ਹੈ, ਮੈਂ ਤੇਰਾਂ ਸਾਲ ਇੰਗਲੈਂਡ ਲਾ ਕੇ ਆਇਆ। ਜਦੋਂ ਇਸ ਪੰਜਾਬ ਮੰਡੀ ਬੋਰਡ ਨੇ ਅ, ਆਪਣੀ ਨਿਸ਼ਾਨਦੇਹੀ ਕਰਾਈ ਹੈ, ਮੈਂ ਇੱਥੇ ਹੈ ਨਹੀਂ ਸੀ। ਨਾ ਮੇਰੇ ਘਰਦਿਆਂ ਦੇ ਸਾਈਨ ਨੇ ਇਸ ਨਿਸ਼ਾਨਦੇਹੀ ਦੇ, ਨਾ ਜਿਹੜੇ ਮੇਰੇ ਬੇਟੇ ਦੀ ਡੈਥ ਹੋਈ ਹੈ ਉਹਦੇ ਸਾਈਨ ਨੇ, ਕਿਸੇ ਵੀ ਬੰਦੇ ਦੇ, ਸਾਡੇ ਪਰਿਵਾਰ ਦੇ ਜੀਆਂ ਦੇ ਕੋਈ ਸਾਈਨ ਨਹੀਂ। ਮੈਂ ਇਹਨਾਂ ਨੂੰ ਬੇਨਤੀ, ਜਿੱਦਣ ਇਹਨਾਂ ਇਹ ਸੜਕ ਵਾਹੁਣੀ ਸ਼ੁਰੂ ਕੀਤੀ ਹੈ, ਮੈਂ ਇਹਨਾਂ ਨੂੰ ਬੇਨਤੀ ਇਹ ਕੀਤੀ ਸੀ ਵੀ ਤੁਸੀਂ ਜਾਂ ਤੇ ਆਪਣੀ ਨਿਸ਼ਾਨਦੇਹੀ ਕਰਾ ਲਓ ਜਾਂ ਸ਼ੀਸ਼ਰੇ ਦੇ ਮੁਤਾਬਕ ਜਿੱਥੇ ਤੁਹਾਡੀ ਸੜਕ ਹੈ ਜੇ ਮੇਰੇ ਉੱਥੇ ਬਣਾ ਲਓ, ਜਾਂ ਮੇਰੇ ਵੱਲ ਨੂੰ ਬਾਈ ਫੁੱਟ ਹੀ ਜਾਂਦੀ, ਮੇਰੇ ਵੱਲ ਨੂੰ ਬਾਈ ਫੁੱਟ ਲੈ ਜਾਓ, ਮੈਂ ਨਹੀਂ ਬੋਲਦਾ। ਤੁਹਾਡੇ ਸਾਹਮਣੇ ਹੈ, ਘੱਟੋ ਘੱਟ ਵੀ ਦੋ ਫੁੱਟ ਮੇਰੀ ਪੈਲੀ ਦੀ ਸੜਕ ਜਾਣੀ ਹੈ ਤੇ ਇੱਕ ਮਾੜਾ ਮਾਤੜ ਹੈ ਤੇ ਉਹ ਕੀ ਕਰੇਗਾ? ਅੱਗੋਂ ਵੀ ਸ- ਸਾਰੇ ਸਾਢੇ ਪੰਜ ਪੰਜ ਇੱਕ ਬੰਦਾ ਅ, ਵਲਦਾ ਪਿਆ ਪੈਲੀ, ਇੱਕ ਬੰਦਾ ਆਪਣੀ ਜ਼ਮੀਨ ਕਿੱਥੋਂ ਇਹਨਾਂ ਨੂੰ ਦੇ ਦੇਗਾ ਪੀ ਡਬਲਯੂ ਡੀ ਵਾਲਿਆਂ ਨੂੰ? ਮੈਂ ਇਹਨਾਂ ਨੂੰ ਇਹ ਬੇਨਤੀ ਕਰਾਂਗਾ ਵੀ ਆਪਣੀ ਤੁਸੀਂ ਜਾਂ ਤੇ ਨਿਸ਼ਾਨਦੇਹੀ ਦੁਬਾਰੀ ਕਰਾ ਲਓ ਮੇਰੇ ਸਾਹਮਣੇ। ਜੇ ਬਾਈ ਫੁੱਟ, ਮੈਂ ਦੁਬਾਰਾ ਫੇਰ ਰਿਪੀਟ ਕਰਨਾ ਵੀ ਬਾਈ ਫੁੱਟ ਮੇਰੇ ਵੱਲ ਨੂੰ ਜਾਏਗੀ, ਮੈਂ ਨਹੀਂ ਬੋਲਾਂਗਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਉਂਦਾ, ਮੈਂ ਚੁੱਪ ਕਰਕੇ ਸਾਈਨ ਕਰਕੇ ਦਿਆਂਗਾ ਇਹਨਾਂ ਨੂੰ, ਜਾਂ ਫਿਰ ਇਹਨਾਂ ਦਾ ਜਿੱਥੇ ਸ਼ਿਸ਼ਰਾ ਆਂਦਾ ਸਰਕਾਰੀ, ਉਹਦੇ ਮੁਤਾਬਕ ਇਹ ਆਪਣੀ ਸੜਕ ਬਣਾ ਲੈਣ, ਮੈਨੂੰ ਕੋਈ ਇਤਰਾਜ਼ ਨਹੀਂ, ਜਿੱਥੇ ਇਹਨਾਂ ਦਾ ਦਿਲ ਕਰਦਾ।
ਵਿਭਾਗ ਵਾਲੇ ਕੀ ਕਹਿੰਦੇ ਹੁਣ?
ਵਿਭਾਗ ਵਾਲਿਆਂ ਨੂੰ ਭਾਜੀ ਕੱਲ ਮੈਂ ਨਹੀਂ ਮਿਲ ਸਕਿਆ, ਦੋ ਛੁੱਟੀਆਂ ਸਨ ਵਿੱਚ, ਤੇ ਅੱਜ ਮੈਂ ਜਾਣਾ ਵਿਭਾਗ ਵਾਲਿਆਂ ਕੋਲ ਤੇ ਕੱਲ ਮੈਂ ਪ੍ਰਸ਼ਾਸਨ ਦਾ ਆਪਣੇ ਐਸਐਚਓ ਬੇਗੋਵਾਲ ਅ, ਨਾਲ ਮਿਲ ਕੇ ਆਇਆ। ਉਹਨਾਂ ਆਪਣੇ ਮੁਲਾਜ਼ਮ ਭੇਜੇ ਸਨ, ਏਐਸਆਈ ਮੇਰਾ ਖਿਆਲ ਪਰਮਿੰਦਰ ਸਿੰਘ, ਉਹ ਵੇਖ ਕੇ ਗਏ ਨੇ ਮੌਕਾ। ਉਹਨਾਂ ਜਈ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਆਓ, ਮੌਕਾ ਵੇਖੋ, ਇਸ ਬੰਦੇ ਦੀ ਤਸੱਲੀ ਕਰਾਓ, ਜਿੱਥੇ ਵੀ ਉਹ ਅ, ਸੜਕ ਸ਼ੀਸ਼ਰੇ ਦੇ ਹਿਸਾਬ ਨਾਲ ਹੁੰਦੀ, ਤੁਸੀਂ ਉੱਥੇ ਦਿਓ ਬਣਾ ਕੇ ਉਹਨੂੰ।
ਜਿਹੜੀ ਵਿਭਾਗ ਵਾਲੇ ਸੜਕ ਤੁਹਾਡੀ ਖੇਤਾਂ ਵਿੱਚ ਦੀ ਕੱਢਦੇ ਆ?
ਹਾਂਜੀ, ਜਾ ਰਹੀ ਹੈ।
ਅੱਛਾ, ਕਿੰਨੀ ਜਗ੍ਹਾ ਆ ਰਹੀ ਵਿੱਚ ਤੁਹਾਡੀ?
ਘੱਟੋ ਘੱਟ ਵੀ ਦੋ ਫੁੱਟ ਤੋਂ ਵੱਧ ਆਏਗੀ ਭਾਜੀ ਜਗ੍ਹਾ।
ਉਹਨਾਂ ਦੇ ਮੁਤਾਬਕ ਹੈ?
ਹਾਂਜੀ, ਉਹ ਜਿੱਦਾਂ ਉਹ ਬਣਾਉਣ ਡਿਆ ਨਾ, ਤੁਹਾਡੇ ਸਾਹਮਣੇ ਆ ਡਿੰਗ ਪੈਣ ਡਿਆ। ਮੇਰੇ ਕੋਲ ਸ਼ੀਸ਼ਰੇ ਦੀ, ਮੈਂ ਤੁਹਾਨੂੰ ਘਰ ਕਾਪੀ ਪਈ ਦਿੰਦਾ ਵਾਂ, ਸੜਕ ਬਿਲਕੁਲ ਸਿੱਧੀ ਹੈ।
ਤੁਹਾਡੀ ਮੰਗ ਕੀ ਹੈਗੀ ਹੁਣ?
ਮੇਰੀ ਮੰਗ ਪ੍ਰਸ਼ਾਸਨ ਕੋਲੋਂ ਇਹੋ ਹੀ ਹੈ ਵੀ ਇੱਕ ਤੇ ਮੈਂ ਅੱਗੇ ਦੁਖੀ ਹਾਂ, ਕੋਈ ਜਿਹਦਾ ਜਵਾਨ ਬੇਟਾ ਚਲਾ ਜਾਵੇ ਇਸ ਦੁਨੀਆ ਤੋਂ, ਸੁਖੀ ਨਹੀਂ ਹੁੰਦਾ, ਉਹ ਵੀ ਇਕੱਲਾ ਇਕੱਲਾ ਹੋਵੇ ਤੇ ਉੱਤੋਂ ਇਹ ਰਲ ਕੇ ਜਿਹੜੇ ਪੰਜ ਸੱਤ ਬੰਦੇ ਨੇ ਮੈਨੂੰ ਦੁਖੀ ਕਰਨ।
ਹੂੰ ਹੂੰ
ਤੇ ਮੈਂ ਕਹਿੰਦਾ ਵੀ ਪ੍ਰਸ਼ਾਸਨ ਮੈਨੂੰ ਇਨਸਾਫ ਦਿਵਾਵੇ ਜੇ। ਚਲੋ ਮੇਰਾ ਬੇਟਾ ਤਾਂ ਨਹੀਂ ਵਾਪਸ ਕੋਈ ਵੀ ਕਰ ਸਕਦਾ, ਪਰ ਇਹ ਜਿਹੜਾ ਮੇਰੇ ਨਾਲ ਧੱਕਾ ਹੋਣ ਡਿਆ, ਇਹਨੂੰ ਤਾਂ ਰੋਕਿਆ ਜਾਵੇ ਨਾ। ਇਹ ਤੇ ਪ੍ਰਸ਼ਾਸਨ ਰੋਕ ਹੀ ਸਕਦਾ ਨਾ।
ਤੁਹਾਡੀ ਮੰਗ ਹੈ ਵੀ ਜਿਹੜੇ ਸ਼ੀਸ਼ਰੇ ਮੁਤਾਬਕ?
ਸ਼ੀਸ਼ੇ ਦੇ ਮੁਤਾਬਕ ਜਿੱਥੇ ਮੇਰੇ ਵੱਲ ਨੂੰ ਆਉਂਦੀ ਹੈ, ਮੇਰੇ ਵੱਲ ਨੂੰ ਬਣਾ ਦੇਣ, ਮੈਂ ਨਹੀਂ ਮਨਾ ਕਰਦਾ।
ਚਲੋ ਠੀਕ ਹੈ।
ਹਾਂਜੀ ਭਾਜੀ।